ਇਹ ਜਿਹੜੀਆਂ ਤਸਵੀਰਾਂ ਅਸੀਂ ਦੇਖ ਰਹੇ ਹਾਂ, ਇਹ ਪਿੰਡ ਬੇਗਮਪੁਰ ਦੀਆਂ ਤਸਵੀਰਾਂ ਆ। ਪਿੰਡ ਬੇਗਮਪੁਰ ਜਿਹੜਾ ਸਿੱਧਾ ਹਾਈਵੇ ਤੋਂ ਰਸਤਾ ਪਿੰਡ ਬੇਗਮਪੁਰ ਨੂੰ ਜਾਂਦਾ ਆ, ਉੱਥੇ ਇੱਕ ਗੱਡੀ ਦੀ ਇੱਕ ਖੰਭੇ ਦੇ ਨਾਲ ਟੱਕਰ ਹੋਈ ਹੈ, ਜਿਸ ਦੇ ਵਿੱਚ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ। ਖੰਭਾ ਵੀ ਬਿਲਕੁਲ ਜਿਹੜਾ ਜੜ੍ਹ ਦੇ ਵਿੱਚੋਂ ਟੁੱਟ ਚੁੱਕਿਆ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਬੇਗਮਪੁਰ ਤੋਂ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਡਰਾਈਵਰ ਸੀਗਾ ਉਸ ਦੀ ਕੋਈ ਪ੍ਰੋਬਲਮ ਸੀਗੀ, ਜਿਸ ਦੇ ਕਰਕੇ ਉਸ ਨੂੰ ਥੋੜ੍ਹਾ ਪਰੇਸ਼ਾਨ ਵੀ ਸੀ, ਪਰ ਉਸ ਦੇ ਕੋਲੋਂ ਇਹ ਜਿਹੜਾ ਹਾਦਸਾ ਅਚਾਨਕ ਹੋਇਆ ਹੈ। ਇੰਡੀਗੋ ਗੱਡੀ ਬਿਜਲੀ ਵਿਭਾਗ ਦੇ ਜਿਹੜੇ ਕਰਮਚਾਰੀ ਆ ਉਹ ਵੀ ਬਿਲਕੁਲ ਮੌਕੇ 'ਤੇ ਪਹੁੰਚ ਗਏ। ਉਹਨਾਂ ਵੱਲੋਂ ਇੱਥੇ ਜਿਹੜੀ ਬਿਜਲੀ ਸਪਲਾਈ ਆ ਇਹ ਬੰਦ ਕਰ ਦਿੱਤੀ ਗਈ। ਤਸਵੀਰਾਂ ਪਿੰਡ ਬੇਗਮਪੁਰ ਦੇ ਮੁੱਖ ਰਸਤੇ ਤੋਂ ਅਸੀਂ ਜਿਹੜੀਆਂ ਦੇਖ ਰਹੇ ਹਾਂ। ਗੱਡੀ ਪਿੱਛੋਂ ਆ ਰਹੀ ਸੀ ਤਾਂ ਇਹ ਜਿਹੜੇ ਟੋਏ ਆ, ਟੋਇਆ ਤੋਂ ਲੰਘਣ ਲੱਗੇ ਵੱਜੀ ਆ। ਇੱਕ ਟੋਇਆ, ਦੂਸਰਾ, ਤੀਸਰਾ, ਚੌਥਾ, ਪੰਜਵਾਂ ਟੋਇਆ। ਕਿਸਮਤ ਦੇਖ ਲਓ ਬੰਦੇ ਦੀ ਕਿ ਰੇਲਵੇ ਰੋਡ ਦੀ ਸੜਕ ਤੋਂ ਇਹਨੇ ਜਾਣਾ ਸੀਗਾ। ਉੱਥੇ ਦੀਆਂ ਰੋਜ਼ ਵੀਡੀਓ ਦੇਖਦਾ ਆ ਕਿ ਉੱਥੇ ਹੁਣ ਗੱਡੀਆਂ ਫਸ ਰਹੀਆਂ ਆ। ਚਲੋ ਇਹਦੀ ਘਰ ਵਾਲੀ ਬਿਮਾਰ ਸੀਗੀ, ਹਸਪੀਟਲ ਜਾਣਾ ਸੀ ਲੈ ਕੇ, ਪਰ ਇਹਨੂੰ ਇਹ ਪਤਾ ਨਹੀਂ ਸੀ ਕਿ ਮੋਹਰੇ ਬੇਗਮਪੁਰ ਦੇ ਵਿੱਚ ਇਹਨੂੰ ਪੰਜ ਟੋਏ ਮਿਲ ਜਾਣੇ ਆ, ਜਿਸ ਦੇ ਨਾਲ ਉਸ ਦਿਨ ਫਿਰ ਵੀ ਹਾਦਸਾ ਹੋ ਗਿਆ।
ਅੱਜ ਆ ਜਿਹੜਾ ਘਟਨਾ ਹੋਈ ਹੈ, ਕੀ ਕਹਿੰਦੇ ਤੁਸੀਂ?
ਇਹ ਘਟਨਾ, ਇਹ ਬੰਦਾ ਆਪਣੀ ਨਾ ਮਿਸਿਸ ਨੂੰ ਲੈ ਕੇ ਜਾ ਰਿਹਾ ਸੀ, ਉਹ ਬਿਮਾਰ ਸੀ।
ਜੀ।
ਤੇ ਮੈਨੂੰ ਫੋਨ ਆਇਆ ਸਾਡੇ ਕੰਪਲੇਂਟ ਸੈਂਟਰ ਤੋਂ ਕਿ ਤੁਹਾਡਾ ਕੋਈ ਪੋਲ ਟੁੱਟ ਗਿਆ। ਜਦੋਂ ਮੈਂ ਇੱਧਰ ਆਇਆ ਤਾਂ ਸਾਡੇ ਜੇਈ ਸਾਹਿਬ ਇੱਥੇ ਮੇਰੇ ਕੁਲੀਗ ਆਏ ਹੋਏ ਸੀਗੇ।
ਜੀ।
ਤਾਂ ਦੇਖਿਆ ਤਾਂ ਸਾਡਾ ਮੇਰੀ ਗੱਡੀ ਦੇ ਨਾਲ ਪੋਲ ਟੁੱਟ ਗਿਆ ਸੀ।
ਅੱਛਾ ਜੀ।
ਤੇ ਜਿਹਨਾਂ ਲਗਭਗ ਮਹਿਕਮੇ ਦਾ 12-13 ਹਜ਼ਾਰ ਦਾ ਲਗਭਗ ਨੁਕਸਾਨ ਹੋ ਗਿਆ ਜੀ।
ਜੀ ਜੀ, ਉਹ ਜੁਰਮਾਨਾ ਇਹਨਾਂ ਨੂੰ ਪਏਗਾ?
ਹਾਂਜੀ, ਉਹ ਜੁਰਮਾਨਾ ਇਹਨਾਂ ਨੂੰ ਪਊਗਾ, ਇਹਨਾਂ ਨੂੰ ਜੀ ਭਰਨਾ ਪਊਗਾ ਜੀ।
ਜੀ, ਨਾਮ ਆਪਣਾ ਭਾਜੀ?
ਮੇਰਾ ਨਾਮ ਬਲਜਿੰਦਰ ਸਿੰਘ, ਮੈਂ ਇਸ ਏਰੀਆ ਦਾ ਜੇਈ ਹਾਂ ਜੀ। ਏਰੀਆ ਮੇਰੇ ਕੋਲ ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਉਹ ਜੀ ਲਗਭਗ 12-13 ਹਜ਼ਾਰ ਦਾ ਜੀ ਲਗਭਗ।
ਠੀਕ ਹੈ ਭਾਜੀ।
ਭਾਜੀ, ਮੇਰਾ ਨਾਮ ਪਰਮਿੰਦਰ ਸਿੰਘ ਹੈ।
ਜੀ, ਤੁਸੀਂ ਅੱਜ ਕਿੱਧਰ ਨੂੰ ਜਾ ਰਹੇ ਸੀ?
ਅਸੀਂ ਭਾਜੀ ਉਹ ਸ਼ਹਿਰ ਨੂੰ ਆਏ ਸੀ, ਮੇਰੀ ਘਰ ਵਾਲੀ ਜਿੱਦਾਂ ਥੋੜ੍ਹੀ ਢਿੱਲੀ ਸੀਗੀ, ਦਵਾ ਲੈਣ ਲਈ ਆਉਂਦੀ, ਉਹ ਦਰਦ ਹੁੰਦਾ ਸੀ।
ਜੀ। ਜੀ।
ਤੇ ਅਸੀਂ ਉਹ ਸ਼ਹਿਰ 'ਚ ਹੀ ਤਾਂ ਨਹੀਂ ਆਏ ਵੀ ਉਹ ਰੋਡ ਬਹੁਤ ਖਰਾਬ ਆ।
ਅੱਛਾ ਜੀ।
ਵੀ ਗੱਡੀ ਗੁੱਡੀ ਦਾ ਨੁਕਸਾਨ ਹੋਵੇ, ਇੱਕ ਉੱਥੇ ਫਸ ਜਾਂਦੀਆਂ ਜੀ ਗੱਡੀਆਂ।
ਜੀ।
ਕੱਲ੍ਹ ਪਰਸੋਂ ਵੀ ਇੱਕ ਦੋ ਫਸੀਆਂ ਸੀਗੀਆਂ।
ਅੱਛਾ ਜੀ।
ਤੇ ਉਸੇ ਮਾਰੇ ਅਸੀਂ ਇੱਧਰ 'ਚ ਹੀ ਆ ਗਏ ਵੀ ਚੱਲ ਆਹ ਰਾਹ ਪੱਧਰਾ ਆ।
ਜੀ।
ਉਹ ਇੱਥੇ ਆ ਕੇ ਗੱਡੀ ਦਾ ਸਟੀਅਰਿੰਗ ਹੀ ਜਿੱਦਾਂ ਲੌਕ ਹੀ ਹੋ ਗਿਆ, ਉਹ ਜਿੱਦਾਂ ਇੱਦਾਂ ਟੇਢਾ ਹੋ ਗਿਆ, ਮੁੜ ਕੇ ਸਿੱਧਾ ਹੋਇਆ ਨਹੀਂ ਜਾਨੂੰ ਗੱਡੀ ਤੋਂ।
ਮੈਂ ਦੇਖ ਰਿਹਾ ਵੀ ਇੱਥੇ ਰੋਡ ਦੇ ਉੱਤੇ ਖੱਡੇ ਵੀ ਆ, ਗੱਡੀ ਦੀ ਰਫ਼ਤਾਰ ਤਾਂ ਹੋਏਗੀ ਨਾ ਹੀ, ਕਿਤੇ ਬ੍ਰੇਕਾਂ ਦੇ ਨਿਸ਼ਾਨ ਆ।
ਹਾਂਜੀ, ਥੋੜ੍ਹੀ ਆ, ਨਾਲੇ ਖੱਡਾ ਹੈਗਾ ਪਿਛਲੇ ਪਾਸੇ ਆ, ਦੇਖੋ ਗੱਡੀ ਦੇ ਨਾਲੇ ਟੋਏ ਆ।
ਜੀ ਜੀ ਜੀ, ਗੱਡੀ ਤਾਂ ਸਪੀਡ ਬਿਲਕੁਲ ਸਲੋ ਹੋਏਗੀ।
ਹਾਂਜੀ, ਹੌਲੀ ਉਹੀ ਟੋਏ ਬਚਾਉਣ ਲੱਗੇ ਨੇ, ਜਿੱਦਾਂ ਮੈਂ ਗੱਡੀ ਘੁਮਾਈ ਸੀ ਉਹ ਮੁੜ ਕੇ ਜਿੱਦਾਂ ਇੱਕਦਮ ਸਿੱਧੀ ਨਹੀਂ ਹੋਈ, ਉਹ ਫਿਰ ਉਧਰ ਨੂੰ ਹੀ ਰਹਿ ਗਈ ਟੇਢੀ।
ਜੀ ਜੀ ਜੀ। ਪਿੰਡ ਕਿਹੜਾ ਭਾਜੀ ਆਪਣਾ?
ਪਿੰਡ ਵੱਜੋਂ ਆ ਭਾਜੀ।
ਵੱਜੋਂ, ਤੇ ਤੁਸੀਂ ਫਿਰ ਰੇਲਵੇ ਰੋਡ ਤੋਂ ਬਚਦੇ ਬਚਦੇ ਇੱਧਰ ਨੂੰ ਆਏ।
ਹਾਂਜੀ, ਉਹ ਕਰਿਆਮ ਤੋਂ ਅਸੀਂ ਇੱਧਰ ਬੇਗਮਪੁਰ ਹੋ ਗਏ ਵੀ ਆਹ ਰਾਹ ਸਾਫ਼ ਆ, ਵੀ ਉਹ ਤਾਂ ਉਧਰ ਟੋਏ ਟਿੱਪੇ ਬਹੁਤ ਆ।
ਤੇ ਹੁਣ ਤੁਸੀਂ ਆਪਣੀ ਵਾਈਫ ਨੂੰ ਹਸਪਤਾਲ ਭੇਜ ਦਿੱਤਾ?
ਹਾਂਜੀ, ਉਹ ਦਵਾ ਲਈ ਜਿੱਦਾਂ ਹੁਣ ਉਹ ਇੱਥੇ ਹੀ ਆ, ਉਹ ਸਾਡੀ ਰਿਸ਼ਤੇਦਾਰੀ ਹੈਗੀ ਆ ਇੱਥੇ, ਹੁਣ ਉਹ ਮੁੰਡਾ, ਹਾਂਜੀ, ਉਹ ਲੈ ਗਏ।
ਜੀ ਜੀ, ਉਹ ਲੈ ਗਏ? ਠੀਕ।
ਹਾਂਜੀ,
ਤੇ ਬਿਜਲੀ ਵਿਭਾਗ ਵਾਲਿਆਂ ਨੇ ਤੁਹਾਨੂੰ ਕੀ ਕਿਹਾ?
ਹਾਲੇ ਤਾਂ ਕੁਛ ਨਹੀਂ ਕਿਹਾ ਜੀ ਬਸ।